ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ, ਪਰਮਾਤਮਾ ਦੀ ਤਰਫ ਤੁਰਦੇ ਹਾਂ ਤੇ ਪਰਮਾਤਮਾ ਕਿਹੜੇ-ਕਿਹੜੇ ਇਸ਼ਾਰੇ ਦਿੰਦਾ ਹੈ ਸਾਨੂੰ ਨਾਲ ਹੋਣ ਦੇ। ਸੋ ਕੁਝ ਸੰਕੇਤ ਮਿਲਣ ਲੱਗ ਪੈਂਦੇ ਨੇ ਜਦੋਂ ਅਸੀਂ ਬੰਦਗੀ ਕਰਨ ਬਹਿੰਦੇ ਹਾਂ, ਨਾਮ ਜਪਣ ਜਾਂ ਸੇਵਾ ਕਰਨ ਬਹਿੰਦੇ ਹਾਂ, ਉਸ ਸਮੇਂ ਇੱਕ ਸੰਕੇਤ ਜ਼ਰੂਰ ਮਿਲਦਾ ਹੈ ਉਸ ਰੂਹ ਨੂੰ ਜਿਹੜੀ ਪਰਮਾਤਮਾ ਨੂੰ ਦਿਲੋਂ ਯਾਦ ਕਰਦੀ ਹੈ, ਪਿਆਰ ਕਰਦੀ ਹੈ। ਸੋ ਆਪਾਂ ਅੱਜ ਇਸ ਵੀਡੀਓ ਰਾਹੀਂ ਇਹ ਸਮਝਣਾ ਹੈ, ਜਦੋਂ ਵੀ ਤੁਸੀਂ ਬੰਦਗੀ ਕਰਨ ਬੈਠੋਗੇ, ਚਾਹੇ ਕਿਸੇ ਵੀ ਗੁਰੂ ਪੀਰ ਦੀ ਸੇਵਾ ਕਰਦੇ ਹੋ, ਜਿਹਦੀ ਵੀ ਸੇਵਾ ਕਰਦੇ ਹੋ, ਉਸ ਸਮੇਂ ਤੁਹਾਨੂੰ ਇੱਕ ਸੰਕੇਤ ਪਰਮਾਤਮਾ ਦੇਵੇਗਾ। ਪਰ ਉੱਥੇ ਇਨਸਾਨ ਕੀ ਕਰਦਾ ਹੈ, ਇਹ ਸਮਝ ਲੈਂਦਾ ਹੈ ਕਿ ਮਾਲਕ ਦੀ ਕਿਰਪਾ ਨਹੀਂ, ਪਰ ਇਹ ਸੰਕੇਤ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਆ। ਸੋ ਆਪਾਂ ਇਹ ਸੰਕੇਤ ਕੀ ਹੈ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਇੱਕ ਵੀਡੀਓ ਅਪਲੋਡ ਕਰੀਏ, ਪਰ ਜਦੋਂ ਦੇਖੀ ਦੀ ਕਿ ਵੀਡੀਓ ਪੂਰੀ ਨਹੀਂ ਸੁਣੀ ਜਾਂਦੀ ਤਾਂ ਫਿਰ ਮਨ ਵੀ ਕਈ ਵਾਰ ਕਰਦਾ ਨਹੀਂ ਵੀਡੀਓ ਪਾਉਣ ਨੂੰ, ਕਿਉਂਕਿ ਅਸੀਂ ਇੱਕ ਕੋਸ਼ਿਸ਼ ਕਰੀਦੀ ਆ। ਤੁਸੀਂ ਜੇਕਰ ਵੀਡੀਓ ਨੂੰ ਲੰਘਾ ਲੰਘਾ ਕੇ ਸੁਣੋਗੇ ਫਿਰ ਫਾਇਦਾ ਨਹੀਂ ਵੀਡੀਓ ਪਾਉਣ ਦਾ। ਸੋ ਗੱਲ ਨੂੰ ਜਾਂ ਤਾਂ ਧਿਆਨ ਦੇ ਨਾਲ ਸੁਣਿਆ ਜਾਵੇ ਤਾਂ ਕੁਝ ਸਿੱਖਿਆ ਲੈ ਸਕਦੇ ਹਾਂ, ਜਾਂ ਫਿਰ ਵੀਡੀਓ ਇਹਦੇ ਨਾਲੋਂ ਚੰਗਾ ਕਿ ਨਾ ਹੀ ਸੁਣੀ ਜਾਵੇ ਜਦ ਆਪਾਂ ਪੂਰੀ ਵੀਡੀਓ ਸੁਣਨੀ ਨਹੀਂ। ਸੋ ਚੰਗੀ ਗੱਲ ਜੇਕਰ ਸੁਣਨੀ ਚਾਹੁੰਦੇ ਹੋ ਤਾਂ ਧਿਆਨ ਲਗਾ ਕੇ ਸੁਣੋਗੇ। ਸੋ ਜੋ ਮਨ ਲਗਾ ਕੇ ਗੱਲ ਨੂੰ ਸੁਣ ਲੈਣਾ, ਉਹਦੇ ਵਿੱਚ ਸਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਸੋ ਜਦੋਂ ਅਸੀਂ ਮਨ ਲਗਾ ਕੇ ਗੱਲ ਨਹੀਂ ਸੁਣਦੇ, ਫਿਰ ਇੱਥੇ ਇੱਕ ਇਹ ਵੀ ਗੱਲ ਕਵਾਂਗੇ ਨੋਟ ਕਰਨੀ ਜੀ, ਜੇਕਰ ਤੁਸੀਂ ਪੂਰੀ ਗੱਲ ਸੁਣਦੇ ਹੋ, ਸਮਝਦੇ ਨਹੀਂ ਹੋ, ਤਾਂ ਫਾਇਦਾ ਫਿਰ ਵੀ ਨਹੀਂ ਸੁਣੀ ਦਾ। ਸੋ ਗੱਲ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਆ। ਸੋ ਸੋਚਿਆ ਕਰੋ ਕਿ ਇਹਨਾਂ ਗੱਲਾਂ ਦਾ ਅਰਥ ਬਣਦਾ ਹੈ। ਅੱਜ ਚਾਹੇ ਇਨਸਾਨ ਨੂੰ ਸਮਝ ਆ ਰਹੀ ਹੈ ਚਾਹੇ ਨਹੀਂ, ਪਰ ਵਕਤ ਦੇ ਨਾਲ ਇਹ ਗੱਲਾਂ ਤੁਹਾਨੂੰ ਯਾਦ ਜ਼ਰੂਰ ਆਉਣਗੀਆਂ ਕਿ ਵਾਕਈ ਇਹ ਗੱਲਾਂ ਸੱਚ ਸੀ, ਕਿਉਂਕਿ ਜਿੱਦਾਂ ਜਿੱਦਾਂ ਇਹ ਵਕਤ ਗੁਜ਼ਰਦਾ ਜਾਂਦਾ ਹੈ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਜੇਕਰ ਹੁਣ ਤੋਂ ਹੀ ਅਸੀਂ ਧਿਆਨ ਥੋੜ੍ਹਾ ਜਿਹਾ ਇੱਧਰ ਨੂੰ ਦੇ ਲਈਏ, ਕਿਉਂਕਿ ਫਾਲਤੂ ਵਿੱਚ ਅੱਜ ਕੱਲ੍ਹ ਹਰ ਕੋਈ ਜਾਣਦਾ ਹੈ ਕਿ ਫੋਨ ਬਹੁਤ ਤਰ੍ਹਾਂ ਚਲਾਇਆ ਜਾਂਦਾ, ਬਹੁਤ ਕੁਝ ਦੇਖਿਆ ਜਾਂਦਾ ਹੈ। ਪਰ ਜੇਕਰ ਚੰਗੇ ਪਾਸੇ ਨੂੰ ਤੁਸੀਂ ਲੱਗਦੇ ਹੀ ਹੋ, 10 ਮਿੰਟ ਦਾ ਸਮਾਂ ਕੱਢਦੇ ਹੋ, 5 ਮਿੰਟ ਦਾ ਕੱਢਦੇ ਹੋ, ਸੁਣਨ ਬਹਿੰਦੇ ਹੋ, ਤਾਂ ਉਸ ਸਮੇਂ ਧਿਆਨ ਜਿਹੜਾ ਸਾਰਾ ਇੱਧਰ ਨੂੰ ਹੀ ਲਗਾ ਦਿਓ ਤਾਂ ਬਹੁਤ ਚੰਗੀ ਗੱਲ ਹੈ। ਸੋ ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਅਤੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰੀਏ, ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਆ ਕਿ ਦੀਦੀ ਜੀ ਦਿਲ ਨਹੀਂ ਲੱਗਦਾ, ਮਨ ਹਰ ਵਕਤ ਉਦਾਸ ਰਹਿੰਦਾ ਹੈ। ਸੋ ਆਪਾਂ ਅੱਜ ਕੁਝ ਗੱਲਾਂ ਇਸ ਵਿਸ਼ੇ 'ਤੇ ਹੀ ਕਰਨੀਆਂ ਹੈ।
ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਬਹੁਤ ਹੀ ਕੰਮ ਦੀ ਇਹ ਵੀਡੀਓ ਹੈ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਰਾਜ ਹੈ ਮੋਗੇ ਤੋਂ। ਸੋ ਇਹ ਲਿਖਦੇ ਨੇ ਕਿ ਮੈਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਹੈ, ਸੋ ਮੈਂ ਲੱਖ ਦਾਤਾ ਪੀਰ ਦੀ ਸੇਵਾ ਕਰਦੀ ਹਾਂ ਤੇ ਲਿਖਦੇ ਨੇ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਹਨ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਜਿਹੜਾ ਇਨਸਾਨ ਪੂਰੀ ਵੀਡੀਓ ਸੁਣੇਗਾ, ਸਮਝੇਗਾ, ਉਹਨੂੰ ਗੱਲ ਵਧੀਆ ਹੀ ਲੱਗੇਗੀ, ਕਿਉਂਕਿ ਕਾਫੀ ਹੱਦ ਤੱਕ ਜੋ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣਦੇ ਆ, ਸਮਝਦੇ ਆ ਤੇ ਫਿਰ ਕਮੈਂਟ ਵੀ ਕਰਦੇ ਆ। ਸੋ ਕਮੈਂਟਾਂ ਰਾਹੀਂ ਸਾਨੂੰ ਖੁਸ਼ੀ ਵੀ ਹੁੰਦੀ ਹੈ ਕਿ ਜਿਹੜੀ ਰੂਹ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਉਹ ਦਿਲੋਂ ਜੁੜੀ ਹੈ। ਸੋ ਜਿਹੜੀ ਰੂਹ ਨੇ ਮਨ ਲਗਾ ਕੇ ਕੋਈ ਵੀ ਗੱਲ ਸੁਣ ਲਈ, ਪਰਮਾਤਮਾ ਦੇ ਨਾਲ ਜੁੜ ਗਏ, ਸੋ ਉਹ ਰੂਹ ਦਾ ਪਾਰ ਉਤਾਰਾ ਪਰਮਾਤਮਾ ਕਰ ਦਿੰਦਾ ਹੈ। ਸੋ ਪਾਰ ਉਹ ਰੂਹ ਲੱਗਦੀ ਹੈ ਜਿਹੜੀ ਮਨ ਨੂੰ ਟਿਕਾ ਲੈਂਦੀ ਹੈ ਤੇ ਵਿਸ਼ਵਾਸ ਨੂੰ ਬਣਾ ਲੈਂਦੀ ਆ। ਸੋ ਬਾਕੀ ਇੱਥੇ ਇਹ ਵੀ ਸੱਚ ਹੈ ਕਿ ਵਿਸ਼ਵਾਸ ਇਹ ਨਹੀਂ ਹੈ ਕਿ ਹੁਣ ਅਸੀਂ ਇੰਨੀ ਸੇਵਾ ਕਰ ਰਹੇ ਹਾਂ ਤਾਂ ਸਾਡਾ ਕਦੇ ਮਨ ਨਹੀਂ ਦੁਖਿਆ, ਮਨ ਨਹੀਂ ਟੁੱਟਾ। ਸੋ ਸੇਵਾ ਵੱਲੋਂ ਮਨ ਟੁੱਟ ਜਾਂਦਾ ਹੈ ਜਦੋਂ ਅਸੀਂ ਪਰੇਸ਼ਾਨੀਆਂ ਵੱਲ ਚੱਲਦੇ ਹਾਂ, ਪਰ ਉੱਥੇ ਹੀ ਜੇਕਰ ਪਰਮਾਤਮਾ ਦੀ ਕਿਰਪਾ ਹੋ ਜਾਵੇ ਤੇ ਦੂਸਰੇ ਦਿਨ ਹੀ ਫਿਰ ਵਿਸ਼ਵਾਸ ਇੱਕ ਵੱਜ ਜਾਂਦਾ। ਅਸੀਂ ਫਿਰ ਮਾਲਕ 'ਤੇ ਵਿਸ਼ਵਾਸ ਰੱਖ ਕੇ ਫਿਰ ਆਪਣਾ ਕਰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਪਰਮਾਤਮਾ ਦੇ ਨਾਲ ਹੋਣ ਦੀਆਂ ਇਹ ਵੀ ਕੁਝ ਨਿਸ਼ਾਨੀਆਂ ਹੁੰਦੀਆਂ ਹੈ। ਸੋ ਪਰਮਾਤਮਾ ਨਾਲ ਹੋਣ ਦੇ ਸੰਕੇਤ ਬਹੁਤ ਤਰੀਕਿਆਂ ਦੇ ਨਾਲ ਦਿੰਦਾ ਹੈ। ਸੋ ਆਪਾਂ ਇੱਥੇ ਹੁਣ ਮੇਨ ਵਿਸ਼ੇ ਬਾਰੇ ਗੱਲ ਕਰਨੀ ਹੈ ਕਿ ਪਰਮਾਤਮਾ ਖਾਸ ਸੰਕੇਤ ਕੀ ਦਿੰਦਾ ਹੈ ਸਾਨੂੰ। ਸੋ ਖਾਸ ਸੰਕੇਤ ਇੱਕ ਮਿਲਦਾ ਹੈ ਜਦੋਂ ਬੰਦਗੀ ਕਰਨ ਬਹਿੰਦੇ ਆ, ਸਿਮਰਨ ਕਰਨ ਬਹਿੰਦੇ ਆ, ਉਸ ਸਮੇਂ ਪਰਮਾਤਮਾ ਸਾਨੂੰ ਇਹ ਇੱਕ ਸੰਕੇਤ ਦਿੰਦਾ ਹੈ ਜਿਹਨੂੰ ਸੁਣ ਕੇ ਤੁਹਾਡੀ ਵੀ ਮਨ ਦੀ ਟੈਨਸ਼ਨ ਜਿਹੜੀ ਆ ਉਹ ਦੂਰ ਹੋ ਜਾਵੇਗੀ। ਸੋ ਕਾਫੀ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਇਹ ਵੀਡੀਓ ਸੁਣ ਕੇ ਹੋ ਜਾਵੇਗਾ, ਜਿਹਦੇ ਵੀ ਮਨ ਵਿੱਚ ਇਹ ਇੱਕ ਸਵਾਲ ਚੱਲਦਾ ਹੈ ਬੰਦਗੀ ਸਮੇਂ। ਇਸ ਗੱਲ ਨੂੰ ਸਮਝਦੇ ਵੀ ਆ ਜਿਹੜੇ ਕਾਫੀ ਸਮੇਂ ਤੋਂ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਨੇ ਤੇ ਕਈ ਇਹਨਾਂ ਗੱਲਾਂ ਨੂੰ ਨਹੀਂ ਸਮਝ ਪਾਉਂਦੇ। ਸੋ ਇਸ ਕਰਕੇ ਆਪਾਂ ਅੱਜ ਇਹ ਕੁਝ ਗੱਲਾਂ ਨੂੰ ਸਮਝਣਾ ਹੈ। ਸੋ ਜਦੋਂ ਤੁਸੀਂ ਵੀਡੀਓ ਨੂੰ ਪੂਰੀ ਸੁਣੋਗੇ ਜੋ ਆਪਾਂ ਅੱਜ ਦੱਸਣ ਜਾ ਰਹੇ ਹਾਂ, ਤੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਇਸ ਲਈ ਕਹੀਦਾ ਕਿ ਕਮੈਂਟ ਵੀ ਜੋ ਅਸੀਂ ਦੱਸੀਦੇ ਉਹ ਵੀ ਪੂਰੇ ਸੁਣਿਆ ਕਰੋ, ਕਮੈਂਟਾਂ ਵਿੱਚੋਂ ਵੀ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ ਤੇ ਕਾਫੀ ਜਵਾਬ ਤੁਹਾਨੂੰ ਤੁਹਾਡੇ ਸਵਾਲ ਦੇ ਮਿਲ ਸਕਦੇ ਆ। ਸੋ ਮਨ ਲਗਾ ਕੇ 5-10 ਮਿੰਟ ਦਾ ਸਮਾਂ ਕੱਢ ਕੇ ਗੱਲ ਨੂੰ ਚੰਗੀ ਤਰ੍ਹਾਂ ਨਾਲ ਸੁਣ ਲਿਆ ਕਰੋ ਜੀ, ਕਿਉਂਕਿ ਇਹ ਚੰਗੀ ਗੱਲ ਸੁਣਨ ਲਈ ਕੋਈ ਪੈਸਾ ਨਹੀਂ ਲਗਾਉਣਾ ਪਵੇਗਾ। ਸੋ ਫ੍ਰੀ ਘਰ ਬੈਠੇ ਹੀ, ਕਿਤੇ ਜਾਣਾ ਨਹੀਂ ਪਵੇਗਾ, ਘਰ ਬੈਠੇ ਹੀ ਤੁਸੀਂ ਇਹ ਗੱਲਾਂ ਨੂੰ ਸੁਣ ਕੇ ਸਮਝ ਸਕਦੇ ਆ ਤੇ ਕਾਫੀ ਕੁਝ ਸਿੱਖ ਸਕਦੇ ਆ, ਕਿਉਂਕਿ ਜ਼ਿੰਦਗੀ ਵਿੱਚ ਨੌਲੇਜ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਚਿਰ ਸਾਨੂੰ ਕਿਸੇ ਗੱਲ ਦੀ ਸਮਝ ਨਹੀਂ ਆਵੇਗੀ, ਪਤਾ ਨਹੀਂ ਹੋਵੇਗਾ ਕਿ ਕਿਹੜੀ ਗੱਲ ਕਿੱਥੇ ਕਿੱਦਾਂ ਬਣਦੀ ਆ, ਤੇ ਓਨਾ ਚਿਰ ਆਪਾਂ ਅਧੂਰੇ ਆ। ਸੋ ਗੁਰੂ ਹੋਣਾ ਵੀ ਜ਼ਰੂਰੀ ਆ, ਗੁਰੂ ਹੋਣਾ ਚਾਹੀਦਾ ਆ। ਗੁਰੂ ਹੋਵੇਗਾ ਤੇ ਅਸੀਂ ਸਹੀ ਰਸਤੇ 'ਤੇ ਚੱਲ ਸਕਦੇ ਹਾਂ। ਸੋ ਬਿਨਾਂ ਗੁਰੂ ਤੋਂ ਆਪਾਂ ਸਿੱਧੀਆਂ ਹੀ ਟੱਕਰਾਂ ਮਾਰਦੇ ਹਾਂ। ਸੋ ਸੇਵਾ ਤਾਂ ਉਹ ਵੀ ਲਿਖੀ ਜਾਂਦੀ ਆ, ਹਰ ਇੱਕ ਕਰਮ ਲਿਖਿਆ ਜਾਂਦਾ ਹੈ ਖਾਤੇ 'ਚ।
ਪਰ ਜਦੋਂ ਗੁਰੂ ਮਿਲ ਜਾਂਦਾ, ਉਦੋਂ ਰਸਤਾ ਆਸਾਨ ਹੋ ਜਾਂਦਾ ਆ। ਪਰਮਾਤਮਾ ਦੇ ਨਾਲ ਮਿਲਾਪ ਗੁਰੂ ਕਰਾ ਦਿੰਦਾ ਹੈ। ਜਿਵੇਂ ਆਪਾਂ ਕਿਸੇ ਨਾਲ ਕੋਈ ਗੱਲ ਕਰਨੀ ਤੇ ਵਿੱਚ ਕਿਸੇ ਇਨਸਾਨ ਨੂੰ ਰੱਖਦੇ ਹਾਂ, ਇੱਕ ਵਿਚੋਲਾ ਲਾ ਲਓ, ਇਸ ਤਰ੍ਹਾਂ ਗੁਰੂ ਸਾਡਾ ਵਿਚੋਲਾ ਬਣਦਾ ਹੈ। ਜਦੋਂ ਅਸੀਂ ਦੇਹਧਾਰੀ ਗੁਰੂ ਧਾਰਨ ਕਰਦੇ ਹਾਂ, ਸੋ ਉਹ ਸਾਡਾ ਵਿਚੋਲਾ ਬਣਦਾ ਹੈ, ਸਾਨੂੰ ਇੱਕ ਖਜ਼ਾਨੇ ਦੀ, ਅਨਮੋਲ ਖਜ਼ਾਨੇ ਦੀ ਚਾਬੀ ਸਾਡੇ ਹੱਥ ਫੜਾ ਦਿੰਦਾ। ਚਾਬੀ ਕੀ ਹੈ? ਨਾਮ ਸ਼ਬਦ। ਉਹ ਨਾਮ ਸ਼ਬਦ ਜਿੱਦਾਂ ਜਿੱਦਾਂ ਸਿਮਰਦੇ ਹਾਂ ਤੇ ਕਿਸਮਤ ਦੇ ਤਾਲੇ ਖੁੱਲ੍ਹ ਜਾਂਦੇ ਆ ਅਤੇ ਉਹ ਦਰਵਾਜ਼ੇ ਦਾ ਤਾਲਾ ਵੀ ਖੁੱਲ੍ਹ ਜਾਂਦਾ ਹੈ ਜਿੱਥੇ ਪਰਮਾਤਮਾ ਬੈਠਾ ਹੋਇਆ ਆ, ਅਤੇ ਉਹ ਪਰਮਾਤਮਾ ਤੱਕ ਅਸੀਂ ਆਸਾਨੀ ਨਾਲ ਪਹੁੰਚ ਸਕਦੇ ਹਾਂ। ਸੋ ਇਸ ਕਰਕੇ ਗੁਰੂ ਹੋਣਾ ਵੀ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਜਦੋਂ ਵੀ ਬੰਦਗੀ ਕਰਨ ਬੈਠੋਗੇ, ਕਾਫੀਆਂ ਦੇ ਨਾਲ ਇਹ ਸਭ ਕੁਝ ਹੋਇਆ ਹੋਵੇਗਾ। ਸੋ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜਿਨ੍ਹਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਹੁਣ ਜਦੋਂ ਨਾਮ ਸ਼ਬਦ ਸਿਮਰਨ ਬਹਿੰਦੇ ਆ, ਚਾਹੇ ਕੋਈ ਕਲਾਮ ਕਰਦੇ ਆ, ਚਾਹੇ ਸੇਵਾ ਕਰਦੇ ਆ। ਹੁਣ ਜਿਵੇਂ ਕਿ ਅਸੀਂ ਵੀਰਵਾਰ ਦੀ ਸੇਵਾ ਕਰਦੇ ਹਾਂ ਸਮਝੋ, ਪਰ ਵੀਰਵਾਰ ਦੀ ਸੇਵਾ ਲਈ ਅਸੀਂ ਮਨ ਵਿੱਚ ਸੋਚ ਰਹੇ ਹਾਂ, ਪਰ ਕੋਈ ਨਾ ਕੋਈ ਰੁਕਾਵਟ ਆਈ ਜਾ ਰਹੀ ਆ ਅਤੇ ਸੇਵਾ ਕਰਨ ਨੂੰ ਮਨ ਕਰਦਾ ਨਹੀਂ, ਪਰ ਮਨ ਪਰੇਸ਼ਾਨ ਆ ਕਿ ਸੇਵਾ ਵਿੱਚ ਮਨ ਟਿਕ ਕਿਉਂ ਨਹੀਂ ਰਿਹਾ। ਮਨ ਸੇਵਾ ਕਰਨ ਨੂੰ ਪਰ ਕਰੇਗਾ ਅਤੇ ਕਈਆਂ ਦਾ ਮਨ ਨਹੀਂ ਕਰੇਗਾ, ਪਰ ਉਹ ਸੋਚਣਗੇ ਕਿ ਅਸੀਂ ਸੇਵਾ ਕਰੀਏ ਅੱਜ ਦੇ ਦਿਨ, ਪਰ ਮਨ ਜਿਹੜਾ ਰੋਕੇਗਾ ਜਾਂ ਫਿਰ ਕਿਸੇ ਦੇ ਨਾ ਕਿਸੇ ਦੇ ਥਰੂ ਤੁਹਾਨੂੰ ਰੋਕ ਲਿਆ ਜਾਵੇਗਾ, ਰੁਕਾਵਟ ਆ ਜਾਵੇਗੀ ਰਸਤੇ ਵਿੱਚ। ਸੋ ਹੁਣ ਆਪਾਂ ਇੱਥੇ ਕਿਵੇਂ ਇਹਨੂੰ ਸੋਚਣਾ ਹੈ ਕਿ ਜੋ ਇਹ ਮਨ ਵਿੱਚ ਵਿਚਾਰ ਆ ਰਿਹਾ ਹੈ ਕਿ ਇਹ ਸਹੀ ਆ ਜਾਂ ਗਲਤ ਆ, ਵਿਚਾਰ ਇਹ ਕਿਉਂ ਆ ਰਹੀ ਆ। ਸੋ ਹੁਣ ਆਪਾਂ ਇੱਥੇ ਅੱਜ ਮੇਨ ਵਿਸ਼ਾ ਜੋ ਇਹ ਹੈ ਕਿ ਪਰਮਾਤਮਾ ਦੀ ਕਿਰਪਾ ਦਾ ਇੱਕ ਸੰਕੇਤ ਮਿਲਦਾ ਹੈ। ਸੰਕੇਤ ਕੀ ਹੈ? ਸੰਕੇਤ ਹੈ ਕਿ ਜਦੋਂ ਵੀ ਨਾਮ ਸਿਮਰਨ ਬੈਠੋਗੇ ਜਾਂ ਸੇਵਾ ਕਰਨ ਨੂੰ ਤੁਰੋਗੇ, ਪਰ ਸੇਵਾ ਕਰੋਗੇ ਪਰ ਉੱਪਰਲੇ ਮਨੋਂ, ਮਨ ਨਹੀਂ ਟਿਕੇਗਾ। ਨਾਮ ਸਿਮਰੋਗੇ, ਉੱਪਰਲੇ ਮਨੋਂ ਆਪਾਂ ਨਾਮ ਸਿਮਰਾਂਗੇ, ਸਿਰਫ ਇੱਕ ਹਾਜ਼ਰੀ ਜੀ ਨਿਭਾਵਾਂਗੇ, ਸਿਮਰਨ ਬੈਠਾਂਗੇ, ਪਰ ਮਨ ਨਹੀਂ ਟਿਕਦਾ। ਸੋ ਇੱਥੋਂ ਕੀ ਪਤਾ ਚੱਲਦਾ ਹੈ? ਸੋ ਆਪਾਂ ਪਹਿਲਾਂ ਤਾਂ ਇੱਕ ਗੱਲ ਕਲੀਅਰ ਕਰ ਦਈਏ, ਚਾਹੇ ਮਨ ਟਿਕੇ ਚਾਹੇ ਨਾ ਟਿਕੇ, ਪਰ ਆਪਣਾ ਕਰਮ ਕਰਦੇ ਰਹਿਣਾ ਆ, ਕਰਮ ਨਹੀਂ ਛੱਡਣਾ ਹੈ। ਸੋ ਹੁਣ ਇੱਥੇ ਇਹ ਜੋ ਸੰਕੇਤ ਹੈ, ਜੋ ਮਨ ਨਹੀਂ ਟਿਕ ਰਿਹਾ ਪਰ ਤੁਸੀਂ ਪਰੇਸ਼ਾਨ ਹੋ ਰਹੇ ਹੋ, ਸੋ ਇਹਦੇ ਵਿੱਚ ਜਾਣਦੇ ਹੋ ਕਿੱਡੀ ਵੱਡੀ ਕਿਰਪਾ ਹੈ ਮਾਲਕ ਦੀ। ਸੋ ਇੱਥੋਂ ਵੀ ਇਹ ਸੰਕੇਤ ਮਿਲਦਾ ਆ ਕਿ ਪਰਮਾਤਮਾ ਨਾਲ ਹੈ। ਜੋ ਤੁਹਾਡਾ ਮਨ ਟਿਕ ਨਹੀਂ ਰਿਹਾ, ਤੁਸੀਂ ਪਰੇਸ਼ਾਨ ਹੋ ਰਹੇ ਆ ਕਿ ਅਸੀਂ ਸੇਵਾ ਲਈ ਟਾਈਮ ਵੀ ਕੱਢਿਆ, ਅਸੀਂ ਬੈਠੇ ਵੀ, ਸਾਡਾ ਮਨ ਨਹੀਂ ਟਿਕਿਆ, ਉਹ ਮਨ ਵਿੱਚ ਇੱਕ ਪਰੇਸ਼ਾਨੀ ਚੱਲ ਰਹੀ ਆ ਅਤੇ ਉਹ ਪਰੇਸ਼ਾਨੀ ਇਹ ਸਾਬਤ ਕਰਦੀ ਆ ਕਿ ਪਰਮਾਤਮਾ ਦੇ ਨਾਲ ਪਿਆਰ ਕਿੰਨਾ ਹੈ। ਸੋ ਦਿਲੋਂ ਪਿਆਰ ਜਿਹੜੀ ਰੂਹ ਕਰਦੀ ਹੈ, ਉਹਨੂੰ ਇਹ ਪਛਤਾਵਾ ਰਹਿੰਦਾ ਹੈ ਕਿ ਮੇਰਾ ਮਨ ਸੇਵਾ ਵਿੱਚ ਕਿਉਂ ਨਹੀਂ ਟਿਕਿਆ, ਮੇਰਾ ਮਨ ਸਿਮਰਨ ਵਿੱਚ ਕਿਉਂ ਨਹੀਂ ਟਿਕਿਆ।
ਸੋ ਇਹ ਬਹੁਤ ਵੱਡਾ ਸੰਕੇਤ ਹੈ ਪਰਮਾਤਮਾ ਦੇ ਨਾਲ ਹੋਣ ਦਾ, ਕਿਉਂਕਿ ਇੱਕ ਤੜਫ ਹੈ। ਜਿਹੜੀ ਰੂਹ ਆਪਣੇ ਗੁਰੂ ਪੀਰ ਨੂੰ ਦਿਲੋਂ ਯਾਦ ਕਰਦੀ ਹੈ, ਦਿਲੋਂ ਪਿਆਰ ਆਪਣੇ ਪੀਰ ਨੂੰ, ਗੁਰੂ ਨੂੰ ਕਰਦੀ ਹੈ, ਉਹ ਰੂਹ ਵਾਰ-ਵਾਰ ਇਹ ਪਰੇਸ਼ਾਨੀ ਵਿੱਚ ਘਿਰੀ ਰਹੇਗੀ ਕਿ ਮੇਰਾ ਮਨ ਨਹੀਂ ਟਿਕਿਆ, ਮਾਲਕ ਦੀ ਕਿਰਪਾ ਨਹੀਂ ਸ਼ਾਇਦ। ਪਰ ਨਹੀਂ, ਮਨ ਵਿੱਚੋਂ ਇਹ ਵਹਿਮ ਕੱਢ ਦਿਓ। ਇੱਥੇ ਇਹ ਸੋਚਣਾ ਕਿ ਸਾਡੇ ਮਾਲਕ ਦੀ ਕਿਰਪਾ ਹੈ ਤਾਂ ਸਾਡਾ ਮਨ ਪਰੇਸ਼ਾਨ ਹੋ ਰਿਹਾ ਕਿ ਸਾਡਾ ਮਨ ਕਿਉਂ ਨਹੀਂ ਟਿਕ ਰਿਹਾ, ਮਨ ਕਿਉਂ ਨਹੀਂ ਲੱਗਦਾ। ਮਨ ਵੀ ਇਨਸਾਨ ਦੇ ਦੋ ਹੁੰਦੇ ਹੈ, ਇੱਕ ਚੰਗਾ ਹੁੰਦਾ ਹੈ, ਇੱਕ ਮਾੜਾ ਹੁੰਦਾ ਹੈ। ਇੱਕ ਚੰਗਾ ਸੋਚਦਾ ਤੇ ਇੱਕ ਮਾੜਾ ਸੋਚਦਾ ਹੈ। ਸੋ ਜਿਹੜਾ ਮਨ ਚੰਗਾ ਸੋਚੇ, ਉਹ ਸਮਝ ਲਓ ਕਿ ਪਰਮਾਤਮਾ ਦੇ ਨਾਲ ਜੁੜੀ ਹੋਈ ਸਾਨੂੰ ਨਿਸ਼ਾਨੀ ਮਿਲ ਰਹੀ ਆ। ਸੋ ਪਰਮਾਤਮਾ ਦੀ ਕਿਰਪਾ ਹੈ। ਜਿਸ ਤਰ੍ਹਾਂ ਅਸੀਂ ਕੁਝ ਮਨ ਵਿੱਚ ਅਰਦਾਸ ਕਰਦੇ ਹਾਂ, ਪਰ ਮਨ ਵਿੱਚ ਡਾਵਾਂਡੋਲ ਵੀ ਰਹਿੰਦੀ ਹੈ, ਕਿਉਂਕਿ ਇੱਕ ਪਾਸੇ ਇਨਸਾਨ ਸੋਚਦਾ ਹੈ ਕਿ ਜੋ ਫਰਿਆਦ ਕੀਤੀ ਆ ਉਹ ਕਬੂਲ ਹੋ ਜਾਣੀ, ਤੇ ਦੂਸਰੇ ਪਾਸੇ ਸੋਚਦਾ ਹੈ ਕਿ ਸ਼ਾਇਦ ਇਹ ਕਬੂਲ ਹੋਣੀ ਫਰਿਆਦ, ਸ਼ਾਇਦ ਨਹੀਂ। ਇਹ ਹੋ ਗਿਆ ਦੋ ਮਨਾਂ ਦਾ ਚੱਕਰ। ਸੋ ਜਦੋਂ ਅਸੀਂ ਮਨ ਨੂੰ ਇੱਕ ਪਾਸੇ ਟਿਕਾ ਲਵਾਂਗੇ, ਮਨ ਨੂੰ ਜਦੋਂ ਟਿਕਾ ਲੈਂਦੇ ਹਾਂ, ਉਦੋਂ ਸਿਰਫ ਇੱਕ ਗੱਲ 'ਤੇ ਹੀ ਡਟੇ ਰਹਿੰਦੇ ਹਾਂ ਕਿ ਆਹ ਕੰਮ ਹੋਣਾ ਤੇ ਹੋਣਾ, ਸਮਝ ਲਓ ਉਹ ਕੰਮ ਤੁਹਾਡਾ ਬਣ ਗਿਆ। ਸੋ ਕਾਲ ਜੋ ਹੈ ਉਹ ਵੀ ਮਨ ਵਿੱਚ ਵਸਦਾ ਹੈ, ਪਰਮਾਤਮਾ ਵੀ ਮਨ ਵਿੱਚ ਵਸਦਾ। ਹੁਣ ਜਿਹੜੀ ਚੀਜ਼ ਨੇ ਪਹਿਲਾਂ ਤੋਂ ਕਬਜ਼ਾ ਜਮਾਇਆ ਹੋਇਆ ਹੈ, ਉਹ ਵਹਿਮ ਬਹੁਤ ਤਰ੍ਹਾਂ ਦੇ
ਪਾਵੇਗਾ ਕਿ ਇਹ ਇਨਸਾਨ ਪਾਰ ਨਾ ਲੱਗ ਸਕੇ। ਸੋ ਕਾਲ ਭਟਕਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ। ਸੁਣਨੀ ਉਹ ਹੈ ਜੋ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੈ। ਜਿਸ ਗੱਲ ਵਿੱਚ ਪਰਮਾਤਮਾ ਦਾ ਜ਼ਿਕਰ ਹੈ, ਸੋ ਜੋ ਵੀ ਗੱਲ ਕਰ ਰਹੇ ਹਾਂ ਜਾਂ ਸੋਚ ਰਹੇ ਹਾਂ, ਸਮਝ ਲਓ ਉਹ ਮਨ ਤੁਹਾਡਾ ਸਹੀ ਸੋਚ ਰਿਹਾ ਹੈ।